ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਉੱਪਰ ਇੱਕ ਕਾਰ ਲੁਟੇਰਾ ਗਰੋਹ ਇੰਨਾ ਕੁ ਸਰਗਰਮ ਹੋ ਚੁੱਕਾ ਹੈ ਕਿ ਆਉਂਦੇ ਜਾਂਦੇ ਰਾਹੀਆਂ ਨੂੰ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟ ਦੀਆਂ ਵਾਰਦਾਤਾਂ ਨੂੰ ਨਿੱਤ ਨਵੇਂ ਦਿਨ ਇਲਜ਼ਾਮ ਦਿੰਦੇ ਹਨ, ਪਰ ਪੁਲਿਸ ਵੱਲੋਂ ਇਸ ਲੁਟੇਰਾ ਗਰੋਹ ਨੂੰ ਨੱਥ ਨਹੀਂ ਪਾਈ ਜਾ ਰਹੀ, ਜਿਸ ਕਰਕੇ ਇਲਾਕੇ ਵਿੱਚ ਦਹਿਸ਼ਤ ਵਾਲਾ ਮਾਹੌਲ ਹੈ। ਇਸ ਤਰ੍ਹਾਂ ਦਾ ਮਾਮਲਾ ਬੀਤੇ ਦਿਨ ਬੀਤੀ ਰਾਤ ਨੂੰ ਇੱਕ ਐਕਟਿਵਾ ਸਵਾਰ ਨਾਲ ਵਾਪਰਿਆ, ਜਿਸ ਨੂੰ ਇਸ ਕਾਰ ਲੁਟੇਰਾ ਗਰੋਹ ਨੇ ਘੇਰ ਕੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਮੋਬਾਈਲ ਫੋਨ ਅਤੇ ਪਰਸ ਖੋਹ ਕੇ ਫਰਾਰ ਹੋ ਗਏ। ਇਸ ਸਬੰਧ ਵਿੱਚ ਜਾਣਕਾਰੀ ਦਿੰਦਾ ਪਾਦਰੀ ਰੋਸ਼ਨ ਸਿੰਘ ਵਾਸੀ ਸ਼ਿਕਾਰ ਵਾਸੀਆਂ ਨੇ ਦੱਸਿਆ ਕਿ ਉਸ ਦੇ ਮਕਾਨ ਦੀ ਉਸਾਰੀ ਦਾ ਕੰਮ ਅੰਮ੍ਰਿਤਸਰ ਵਿਖੇ ਚੱਲ ਰਿਹਾ ਹੈ ਤੇ ਉਸ ਵੱਲੋਂ ਆਪਣੇ ਪਿੰਡ ਤੋਂ ਇੱਕ ਮਿਸਤਰੀ ਤੇ ਦੋ ਮਜ਼ਦੂਰ ਮਕਾਨ ਦੀ ਉਸਾਰੀ ਵਾਸਤੇ ਲਗਾਏ ਹੋਏ ਹਨ। ਬੀਤੀ ਰਾਤ ਜਦ ਅੰਮ੍ਰਿਤਸਰ ਤੋਂ ਆਪਣੇ ਪਿੰਡ ਨੂੰ ਆ ਰਹੇ ਸਨ ਤਾਂ ਕਰੀਬ 8:30 ਵਜੇ ਮਾਲੇਵਾਲ ਦੇ ਨਜ਼ਦੀਕ ਪਹੁੰਚੇ ਤਾਂ ਕਾਰ ਸਵਾਰ ਲੁਟੇਰਾ ਗਰੋਹ ਨੇ ਸਾਡੀ ਐਕਟਿਵਾ ਨੂੰ ਘੇਰ ਕੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਮੋਬਾਈਲ ਫੋਨ ਅਤੇ ਪਰਸ ਖੋਹ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਸ ਸੰਬੰਧ ਸਾਡੇ ਵੱਲੋਂ ਬੀਤੀ ਰਾਤ ਪੁਲਿਸ ਚੌਕੀ ਮਾਲੇਵਾਲ ਨੂੰ ਸੂਚਿਤ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਤੁਸੀਂ ਸਵੇਰੇ ਆਣ ਕੇ ਆਪਣੇ ਬਿਆਨ ਦਰਜ ਕਰਵਾ ਦਿਓ। ਜਦ ਪੱਤਰਕਾਰਾਂ ਵੱਲੋਂ ਇਸ ਸੰਬੰਧ ਵਿੱਚ ਪੁਲਿਸ ਚੌਕੀ ਮਾਲੇਵਾਲ ਦੇ ਇੰਚਾਰਜ ਬਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਲੁਟੇਰਾ ਗਰੋਹ ਦੇ ਸ਼ਿਕਾਰ ਵਿਅਕਤੀ ਸਾਡੇ ਕੋਲ ਆਏ ਸਨ, ਪਰ ਇਹ ਜਿਸ ਜਗ੍ਹਾ ਲੁੱਟੀ ਉਹ ਸਾਡੇ ਅਧਿਕਾਰ ਖੇਤਰ ਨਹੀਂ ਆਉਂਦਾ, ਇਸ ਲਈ ਉਹਨਾਂ ਨੂੰ ਅਸੀਂ ਫਤਿਹਗੜ੍ਹ ਚੂੜੀਆਂ ਪੁਲਿਸ ਥਾਣਾ ਭੇਜ ਦਿੱਤਾ ਹੈ, ਜਿੱਥੇ ਉਹ ਆਪਣੇ ਬਿਆਨ ਦਰਜ ਕਰਵਾ ਸਕਦੇ ਹਨ। ਇਸ ਸੰਬੰਧ ਵਿੱਚ ਜਦੋਂ ਪੱਤਰਕਾਰਾਂ ਵੱਲੋਂ ਫਤਿਹਗੜ੍ਹ ਚੂੜੀਆਂ ਦੇ ਡੀਐਸਪੀ ਮੈਡਮ ਖੁਸ਼ਬੀਰ ਕੌਰ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਲੁਟੇਰਾ ਗਰੋਹ ਦੇ ਪੀੜਤ ਵਿਅਕਤੀ ਪੁਲਿਸ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਆਪਣੇ ਬਿਆਨ ਦਰਜ ਕਰਾਉਣ, ਉਸ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਰੋਡ ਉੱਪਰ ਪੁਲਿਸ ਦੀ ਗਸ਼ਤ ਵਧਾਈ ਜਾਵੇਗੀ। ਲੁਟੇਰਾ ਗਰੋਹ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। Bureau report, all Punjab news.
Roshan Masiha.
Sir, ਕੀ ਵਾਕਿਆ ਕੀ ਹੋਇਆ ਰਾਤੀ ਤੁਹਾਡੇ ਨਾਲ ਜਿਹੜਾ ਕਰੀਬ 8:30 ਵਜੇ?
ਅਸੀਂ ਅੰਮ੍ਰਿਤਸਰ ਤੋਂ ਜਿਹੜਾ ਆ ਰਹੇ ਸੀ, ਕਿਉਂਕਿ ਉੱਥੇ ਕੰਮ ਚੱਲ ਰਿਹਾ ਸੀ, ਮਿਸਤਰੀ ਦਾ ਕੰਮ ਚੱਲ ਰਿਹਾ ਸੀ, ਘਰ ਦਾ ਕੰਮ ਚੱਲ ਰਿਹਾ ਸੀ, ਔਰ ਵਾਪਸ ਅਸੀਂ ਆ ਰਹੇ ਸੀ ਤੇ ਫਤਿਹਗੜ੍ਹ ਤੱਕ ਬਿਲਕੁਲ ਸਹੀ ਸਲਾਮਤ ਆਏ। ਫਤਿਹਗੜ੍ਹ ਤੋਂ ਅੱਗੇ ਮਾਲੇਵਾਲ ਤੋਂ ਪਹਿਲਾਂ ਥੋੜਾ ਜਿਹਾ ਉੱਥੇ ਕੁਝ ਕਾਰ ਵਾਲੇ ਬੰਦੇ ਨਿਕਲੇ ਫਟਾਫਟ, ਕਹਿੰਦੇ ਗੱਡੀ ਰੋਕੋ। ਔਰ ਨਿਕਲਦੇ ਸਾਰ ਹੀ ਕਹਿੰਦੇ ਬੰਦੂਕ ਕੱਢ, ਬੰਦੂਕ ਕੱਢ, ਗੋਲੀ ਮਾਰ ਦੇ। ਕਹਿੰਦੇ, ਇੱਕ ਕਹਿੰਦਾ ਵੀ ਗੋਲੀ ਨਾ ਮਾਰਿਓ, ਜਾਣ ਦਿਓ। ਕਹਿੰਦੇ ਵੀ ਛੇਤੀ ਕਰੋ ਫਿਰ, ਸਮਾਨ ਕੱਢ ਦਿਓ, ਜੋ ਕੁਝ ਵੀ ਤੁਹਾਡੇ ਕੋਲ ਹੈਗਾ ਕੱਢ ਦਿਓ। ਔਰ ਉਹਨਾਂ ਨੇ ਪੈਸੇ ਸੀ, ਮੋਬਾਈਲ ਸੀ, ATM ਸੀ, ਆਧਾਰ ਕਾਰਡ ਸੀ ਔਰ ਜਿੰਨੇ ਵੀ ਡਾਕੂਮੈਂਟ ਸੀ ਉਹ ਸਾਰੇ ਪਰਸ ਵਿੱਚ ਸੀ, ਉਹਨਾਂ ਨੇ ਉਹ ਕੱਢ ਲਏ।
ਤੁਸੀਂ ਕਾਹਤੇ ਸਵਾਰ ਸੀ?
ਅਸੀਂ ਐਕਟਿਵਾ ਤੇ ਆ ਰਹੇ ਸੀ, ਮੈਂ ਔਰ ਮਿਸਤਰੀ।
ਅੱਛਾ, ਤੇ ਉਹ ਜਿਹੜੇ ਲੁਟੇਰਾ ਗੈਂਗ ਉਹ ਕਾਹਤੇ ਸੀ?
ਉਹ ਕਾਰ ਤੇ ਸੀ।
ਅੱਛਾ ਜੀ, ਤੇ ਫਿਰ ਤੁਹਾਡੇ ਕੋਲ ਕਿਹੜੀ ਕਿਹੜੀ ਚੀਜ਼ ਦੀ ਖੋਹ ਹੋਈ ਹੈ ਜੀ?
ਸਾਡੇ ਤੋਂ ਪਰਸ ਸੀ, ਮੋਬਾਈਲ ਫੋਨ ਸੀ, ATM ਸੀ ਆਧਾਰ ਕਾਰਡ ਸੀ, ਪੈਨ ਕਾਰਡ ਸੀ।
ਤੇ ਇਹਦੇ ਸਬੰਧ ਚ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ ਜੀ ਮਾਲੇਵਾਲ ਨੂੰ?
ਹਾਂ, ਰਾਤ ਹੀ 8:30 ਵਜੇ ਆਪਾਂ ਦੱਸ ਦਿੱਤਾ ਸੀ ਚੌਂਕੀ ਦੇ ਵਿੱਚ।
ਅੱਛਾ, ਤੇ ਕੀ ਪੁਲਿਸ ਦਾ ਕੀ ਕਹਿਣਾ ਜੀ?
ਪੁਲਿਸ ਕਹਿੰਦੇ ਸੀ ਵੀ ਸਵੇਰੇ ਆਇਓ, ਫਿਰ ਆਪਾਂ ਦੇਖਾਂਗੇ ਕੈਮਰੇ ਵਿੱਚ ਵੀ।
ਅੱਛਾ, ਤੇ ਕੀ ਮੰਗ ਕੀ ਕਰਦੇ ਆਪਾਂ?
ਮੰਗ ਇਹ ਕਰਦੇ ਆ ਕਿ ਇੱਕ ਤੋਂ ਜਿਹੜਾ ਵਾ ਗਸ਼ਤ ਵਧਾਈ ਜਾਵੇ ਕਿ ਲੋਕ ਜਿਹੜੇ ਨੇ ਉਹ ਜਿਹੜੇ ਡਰੇ ਹੋਏ ਨੇ ਉਹ ਥੋੜਾ ਜਿਹਾ ਸ਼ਾਂਤੀ ਮਹਿਸੂਸ ਕਰ ਸਕਣ।
ਜਿਸ ਤਰ੍ਹਾਂ ਸਰ ਲੁੱਟ ਖੋਹ ਹੋ ਰਹੀਆਂ ਨੇ, ਮੰਨ ਲਓ ਕੋਈ ਰਾਤ ਨੂੰ ਕੋਈ ਪੇਸ਼ੈਂਟ ਵਗੈਰਾ ਜਾਂ ਕਿਸੇ ਨੂੰ ਜ਼ਰੂਰੀ ਐਮਰਜੈਂਸੀ ਕੰਮ ਪੈਂਦਾ ਹੈ, ਤਾਂ ਕੋਈ ਲੱਗਦਾ ਸਹੀ ਸਲਾਮਤ ਪਹੁੰਚੇਗਾ ਜੀ?
ਨਹੀਂ, ਇਸ ਹਿਸਾਬ ਨਾਲ ਤਾਂ ਲੱਗਦਾ ਨਹੀਂ ਕਿ ਕੋਈ ਪਹੁੰਚ ਸਕਦਾ ਹੈਗਾ, ਕਿਉਂਕਿ ਕਾਫੀ ਬਹੁਤ ਸਾਰੀ ਮੁਸ਼ਕਲ ਆ ਔਰ ਨਾ ਕੋਈ ਸਾਥ ਦੇਣ ਲਈ ਵੀ ਕੋਈ ਕਿਸੇ ਨੂੰ ਕਹਾਂਗੇ ਵੀ ਪਿੰਡ ਦੇ ਵਿੱਚੋਂ ਕੋਈ ਸਾਡੇ ਨਾਲ ਚੱਲੋ, ਉਹ ਵੀ ਨਹੀਂ ਚੱਲੇਗਾ, ਕਿਉਂਕਿ ਉਹ ਵੀ ਕਹਿਣਗੇ ਕਿ ਪਤਾ ਕੋਈ ਨਹੀਂ ਕੀ ਹੋ ਸਕਦਾ ਹੈ।
ਤੇ ਕਾਰ ਤੇ ਕਿੰਨੇ ਜਣੇ ਸਵਾਰ ਸੀ ਜੀ?
ਹਾਂ, ਦੋ ਜਣੇ ਜਿਹੜੇ ਸੀ ਉਹ ਕਾਰ ਦੇ ਵਿੱਚੋਂ ਬਾਹਰ ਨਿਕਲੇ ਫਟਾਫਟ। ਸਾਨੂੰ ਉਹਨਾਂ ਨੇ ਕਿਹਾ ਵੀ ਇੱਕ ਦੇ ਕੋਲ ਦਾਤਰ ਸੀ ਔਰ ਇੱਕ ਦੇ ਕੋਲ ਬੇਸਬਾਲ ਸੀ। ਕਹਿੰਦੇ ਵੀ ਸਮਾਨ ਕੱਢ ਲਓ।
ਤੇ ਕੀ ਮੂੰਹ ਉਹਨਾਂ ਦੇ ਖੁੱਲੇ ਕਿ ਬੰਨੇ ਸੀ?
ਨਹੀਂ, ਵੈਸੇ ਤੇ ਖੁੱਲੇ ਸੀ।
ਤੇ ਕੋਈ ਤੁਹਾਡੇ ਕੋਲ ਪਹਿਚਾਣ ਚ ਹੈਗਾ ਕੋਈ ਜੀ?
ਨਹੀਂ, ਸਾਡੇ ਪਛਾਣ ਦੇ ਵਿੱਚ ਨਹੀਂ ਕੋਈ ਹੈਗਾ।
ਰਣਜੀਤ ਮਸੀਹ।
ਕੀ ਰਾਤੀ ਵਾਕਿਆ ਕੀ ਹੋਇਆ ਜੀ?
ਵਾਕਿਆ ਹੀ ਅੰਮ੍ਰਿਤਸਰ ਤੋਂ ਕੰਮ ਤੋਂ ਆ ਰਹੇ ਸੀ ਬਾਊ ਜੀ ਹੁਣਾਂ ਨਾਲ, ਉੱਥੇ ਕੰਮ ਤੇ ਲੱਗੇ ਸੀ।
ਤੁਸੀਂ ਰਾਜ ਮਿਸਤਰੀ ਦਾ ਕੰਮ ਕਰਦੇ?
ਰਾਜ ਮਿਸਤਰੀ ਦਾ ਕੰਮ ਕਰਦੇ ਸੀ।
ਹਾਂਜੀ।
ਤੇ ਉੱਥੋਂ ਗਾੜੀ ਆਪਾਂ ਆਏ ਮਾਲੇਵਾਲ, ਫਤਿਹਗੜ੍ਹ ਤੋਂ ਗਾੜੀ ਨਿਕਲ ਰਹੇ ਸੀ।
ਹਾਂ।
ਤੇ ਫਤਿਹਗੜ੍ਹ ਆਣ ਕੇ ਉੱਥੋਂ ਗਾੜੀ ਆਪਾਂ ਆਏ ਮਾਲੇਵਾਲ, ਮਾਲੇਵਾਲ ਦੇ ਪੁਲ ਤੋਂ ਗਾੜੀ ਆਣ ਕੇ ਚੌਂਕੀ ਦੇ ਥੋੜਾ ਸੈਂਟਰ ਦੇ ਵਿੱਚ ਸਾਨੂੰ ਨਾ ਗਾੜੀ ਬੱਸ ਗੱਡੀ ਮਿਲੀ ਆ। ਗੱਡੀ ਖਲੋਤੀ ਪਹਿਲੇ ਸੜਕ 'ਚ, ਸੜਕ ਤੋਂ ਬਾਅਦ 'ਚ ਸਾਡੇ ਆਪਾਂ ਗਾੜੀ ਲੰਘ ਆਏ ਆ ਤੇ ਗੱਡੀ ਸਾਡੇ ਮਗਰ ਉਹਨਾਂ ਲਾ ਲਈ ਆ।
ਹੂੰ ਹੂੰ
ਗੱਡੀ ਆਣ ਕੇ ਸਾਡੇ ਗਾੜੀ ਉਹਨਾਂ ਖਿਲਾਰਤੀ। ਉਸ ਤੋਂ ਬਾਅਦ 'ਚ ਸਾਨੂੰ ਕਹਿੰਦੇ ਵੀ ਤੁਸੀਂ ਰੋਕੋ ਇੱਕ ਮਿੰਟ ਮੋਪਟ ਆਪਣੀ।
ਹੂੰ
ਅਸੀਂ ਰੋਕਤੀ ਆ, ਉਹ ਗੱਡੀ ਚੋਂ ਨਿਕਲੇ ਨੇ। ਬਸ ਸਾਨੂੰ ਕਹਿੰਦੇ ਪਰਸ ਨਾ ਕੱਢੋ, ਬਸ ਜੋ ਤੁਹਾਡੇ ਕੋਲ ਹੈਗਾ ਸਮਾਨ ਕੱਢ ਦਿਓ। ਤੇ ਅਸੀਂ ਪਰਸ ਆਪਣੇ ਦੇ ਦਿੱਤੇ। ਮੇਰੇ ਪਰਸ ਦੇ ਵਿੱਚ ਪੈਸੇ ਸੀ, ਡਾਲਰ ਸੀ ਤੇ ਮੇਰਾ ਫੋਨ ਉਹ ਲੈ ਗਏ ਬਸ।
ਕਿੰਨੇ ਜਾਣੇ ਸੀ ਜਿਹੜੇ?
ਦੋ ਤਿੰਨ ਜਣੇ ਨਿਕਲੇ ਵਿੱਚੋਂ ਗੱਡੀ ਚੋਂ ਤੇ ਬਾਕੀ ਵਿੱਚ ਹੀ ਗੱਡੀ 'ਚ।
ਤੁਹਾਨੂੰ ਡਰਾਇਆ ਧਮਕਾਇਆ ਨਾ?
ਹਾਂ, ਬਸ ਇੰਨਾ ਕਹਿੰਦੇ ਵੀ ਬਸ ਕੱਢੋ ਵਿੱਚੋਂ, ਰਫਲ ਕੱਢੋ, ਗੋਲੀ ਮਾਰੀਏ ਇਹਨਾਂ ਨੂੰ ਤੇ ਜਲਦੀ ਕਰ ਦਿਓ ਬਸ।
ਤੇ ਰਿਪੋਰਟ ਤੁਹਾਡੇ ਵੱਲੋਂ ਰਾਤੀ ਦੇ ਦਿੱਤੀ ਗਈ ਮਾਲੇਵਾਲ ਪੁਲਿਸ ਨੂੰ? ਰਿਪੋਰਟ ਤੁਹਾਡੇ ਵੱਲੋਂ ਰਾਤੀ ਦੇ ਦਿੱਤੀ ਗਈ ਮਾਲੇਵਾਲ ਪੁਲਿਸ?
ਹਾਂ, ਰਿਪੋਰਟ ਰਾਤੀ ਆਪਾਂ ਲਿਖਾਤੀ ਮਾਲੇਵਾਲ ਕੋਈ ਸਾਡੇ ਘੱਟ।
ਉਹਨਾਂ ਦਾ ਕੀ ਕਹਿਣਾ ਹੈ? ਪੁਲਿਸ ਦਾ ਕੀ ਕਹਿਣਾ ਹੈਗਾ?
ਪੁਲਿਸ ਨੇ ਦੇਖ ਲਈ ਰਿਪੋਰਟ ਉਸੇ ਵੇਲੇ।
ਅੱਛਾ, ਤੇ ਕੀ ਮੰਗ ਕਰਦੇ ਹਾਂ ਆਪਾਂ?
ਹੁਣ ਮੰਗ ਕਰਦੇ ਵੀ ਉਹਨਾਂ ਦੀ ਕਾਰਵਾਈ ਉਹਨਾਂ ਤੇ ਕੀਤੀ ਜਾਏ।